ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਥਾਪੜਾ ਲੈ ਕੇ ਚੱਲੀ ਹੋਈ ਹੈ ਪੰਜ ਮੈਂਬਰੀ ਕਮੇਟੀ, ਸਰਦਾਰ ਇਕਬਾਲ ਸਿੰਘ ਝੂੰਦਾਂ, ਮਨਪ੍ਰੀਤ ਸਿੰਘ ਇਆਲੀ ਸਾਹਿਬ, ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ ਤੇ ਬੀਬੀ ਸਤਵੰਤ ਕੌਰ, ਇਹ ਲਗਾਤਾਰ ਕਾਰਜਸ਼ੀਲ ਨੇ। ਥੋੜ੍ਹਾ ਜਿਹਾ ਗੈਪ ਪੈ ਗਿਆ ਸੀ। ਦੇਖੋ ਨਾ, ਸ਼ੁਰੂ ਕਰੀਏ ਜੇ ਅਠਾਰਾਂ ਮਾਰਚ ਨੂੰ ਸ਼ੁਰੂ ਹੋਇਆ ਸੀ ਅਕਾਲ ਤਖਤ ਸਾਹਿਬ ਤੋਂ, ਚਲੋ ਉੱਥੇ ਸ਼ੁਰੂਆਤ ਹੋਈ ਰਸਮੀ, ਫਿਰ ਮਲੇਰਕੋਟਲਾ, ਪਟਿਆਲਾ, ਗੁਰਦਾਸਪੁਰ, ਜਲੰਧਰ, ਉਹ ਅਲੱਗ-ਅਲੱਗ ਥਾਵਾਂ 'ਤੇ, ਅਤੇ ਫਿਰ ਉਹਨਾਂ ਨੇ ਗੈਪ ਪਾਇਆ ਕਿ ਹਾੜ੍ਹੀ ਆ ਗਈ, ਥੋੜ੍ਹਾ ਜਿਹਾ ਰੁਕ ਜਾਈਏ, ਸ਼ਹਿਰੀ ਖੇਤਰਾਂ ਵੱਲ ਮੂੰਹ ਕਰ ਲਈਏ, ਅਤੇ ਹੁਣ ਫਿਰ ਦੁਬਾਰਾ ਸ਼ੁਰੂ ਹੋ ਗਏ। ਕੱਲ੍ਹ ਜਿਹੜਾ ਇਕੱਠ ਕੀਤਾ ਸੀ ਉਹਨਾਂ ਨੇ ਬਲਾਕ ਮਾਜਰੀ ਦੇ ਵਿੱਚ ਖਰੜ ਦੇ ਕੋਲ ਗੁਰਦੁਆਰਾ ਭੋਰਖਾ ਸਾਹਿਬ ਦੇ ਬਾਹਰ ਇੱਕ ਵੱਡਾ ਪੰਡਾਲ ਲਾ ਕੇ ਇਕੱਠ ਹੋਇਆ ਸੀ। ਉਹ ਮੈਂ ਦੇਖਿਆ ਸਾਰਾ, ਮੈਂ ਭਾਸ਼ਣ ਵੀ ਸੁਣੇ ਨੇ, ਅਤੇ ਹਾਲਾਂਕਿ ਸੁਣੇ ਮੈਂ ਟੀ ਵੀ 'ਤੇ ਨੇ ਜਾਂ ਸੋਸ਼ਲ ਮੀਡੀਆ 'ਤੇ, ਲੇਕਿਨ ਕਾਫੀ ਕੁਛ ਉੱਥੇ ਨਵਾਂ ਮਿਲਿਆ ਦੇਖਣ ਨੂੰ, ਜਾਂ ਜਿਹੜੇ ਸੰਕੇਤ ਮਿਲੇ ਉਹ ਬੜੇ ਅਹਿਮ ਨੇ। ਉਹਦਾ ਗੱਲ ਕਰਨੀ ਅੱਜ ਆਪਾਂ ਇਸ ਸਾਰੀ ਵੀਡੀਓ ਦੇ ਵਿੱਚ ਕਿ ਉੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਕੀ ਕਿਹਾ, ਜਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੀ ਐਂਟਰੀ ਹੁੰਦੀ ਹੈ ਪੰਡਾਲ ਦੇ ਵਿੱਚ, ਉਸ ਵੇਲੇ ਜਿਹੜਾ ਪ੍ਰੇਮ ਸਿੰਘ ਚੰਦੂਮਾਜਰਾ ਭਾਸ਼ਣ ਦੇ ਰਹੇ ਨੇ ਤੇ ਭਾਸ਼ਣ ਰੋਕਣਾ ਪਿਆ ਜਾਂ ਰੁਕਾਇਆ ਗਿਆ, ਰੋਕ ਕੇ ਜਿਸ ਤਰੀਕੇ ਨਾਲ ਉੱਥੇ ਜੈਕਾਰੇ ਛੱਡੇ ਗਏ, ਸਵਾਗਤ ਕੀਤਾ ਗਿਆ, ਖੁਦ ਰਵੀਂਦਰ ਸਿੰਘ ਜਾ ਕੇ ਸਵਾਗਤ ਕਰ ਰਹੇ ਨੇ ਥੱਲੇ ਉਤਰ ਕੇ, ਸਾਰੇ ਜਿਹੜੀ ਉਸ ਵੇਲੇ ਉੱਥੇ ਹਾਜ਼ਰ ਲੋਕ ਸੀ ਉਹਨਾਂ ਚੋਂ ਜੇ ਕੋਈ ਜ਼ਿਆਦਾ ਅਹਿਮੀਅਤ ਦਿੰਦੇ ਨਜ਼ਰ ਆਏ ਤਾਂ ਉਹ ਗਿਆਨੀ ਹਰਪ੍ਰੀਤ ਸਿੰਘ ਨੂੰ ਦਿੰਦੇ ਆਏ ਕਿ ਇਹ ਬਹੁਤ ਅਹਿਮ ਹੈ। ਉਹ ਵੱਡਾ ਸੰਕੇਤ ਮਿਲਿਆ ਕੱਲ੍ਹ ਮੇਰੇ, ਮੈਨੂੰ ਤਾਂ ਇਉਂ ਲੱਗਿਆ ਕਿ ਕੁਝ ਵੱਡੀ ਭੂਮਿਕਾ 'ਚ ਨਜ਼ਰ ਆਉਣਗੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਖੈਰ, ਇਹ ਸਾਰਾ ਉਹਨਾਂ ਨੇ ਕਿਹਾ ਕੀ ਤੇ ਉੱਥੇ ਹੋਇਆ ਕੀ, ਵੀਡੀਓ ਤਾਂ ਦਸ ਬਾਰਾਂ ਪੰਦਰਾਂ ਮਿੰਟ ਦੀ ਹੁੰਦੀ ਹੈ, ਤੋਂ ਮੈਂ ਜ਼ਿਆਦਾ ਵਧਣ ਨਹੀਂ ਦਿੰਦਾ ਫਿਰ, ਕਿਉਂਕਿ ਇਹ ਤੋਂ ਜ਼ਿਆਦਾ ਮੈਨੂੰ ਤੁਹਾਡਾ ਵੀ ਖਿਆਲ ਹੁੰਦਾ, ਤੁਹਾਡੇ ਟਾਈਮ ਦਾ ਵੀ। ਪਰ ਇੰਨੇ 'ਚ ਵੀ ਇੱਕ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ ਕਿ ਕੱਲ੍ਹ ਜਿਹੜੀ ਪੰਜ ਮੈਂਬਰੀ ਕਮੇਟੀ ਦੇ ਬਲਾਕ ਮਾਜਰੀ 'ਚ ਜੋ ਇਕੱਠ ਹੋਇਆ ਉੱਥੇ ਕੀ ਹੋਇਆ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਜੁੜ ਰਹੇ ਨੇ ਉਹ ਇਸ ਨੂੰ ਸਬਸਕ੍ਰਾਈਬ ਕਰ ਲੈਣ ਜਾਂ ਇਹਨੂੰ ਰਿਕਮੈਂਡ ਕਰ ਦੇਣ ਕਿ ਭਾਈ ਇਸ ਨੂੰ ਵੀ ਸੁਣ ਲਿਆ ਕਰੋ। ਸੋ ਹੁਣ ਆਪਾਂ ਗੱਲ ਕਰ ਲਈਏ ਵੀ ਉੱਥੇ ਕੀ ਹੋਇਆ। ਦੇਖੋ, ਉੱਥੇ ਹੋਣਾ ਤਾਂ ਉਹੀ ਸੀ, ਇਕੱਠ ਹੋਇਆ ਔਰ ਇਕੱਠ ਦੇ ਵਿੱਚ ਮੇਨ ਪੰਜ ਮੈਂਬਰਾਂ ਚੋਂ ਦੋ ਮੈਂਬਰ ਉੱਥੇ ਇਕਬਾਲ ਸਿੰਘ ਝੂੰਦਾਂ ਔਰ ਮਨਪ੍ਰੀਤ ਸਿੰਘ ਇਆਲੀ, ਜਾਂ ਇਹਨਾਂ ਦੀ ਅਗਵਾਈ ਕਹਿ ਲਓ ਇਕੱਠ।
ਤੇ ਸੁਧਾਰ ਲਹਿਰਾਂ ਚੋਂ ਮੇਨ ਪ੍ਰੇਮ ਸਿੰਘ ਚੰਦੂਮਾਜਰਾ। ਪ੍ਰੇਮ ਸਿੰਘ ਚੰਦੂਮਾਜਰਾ ਤਾਂ ਵੈਸੇ ਵੀ ਜਿਹੜਾ ਲੋਕ ਸਭਾ ਹਲਕਾ ਹੈ ਉਹ ਇਹਨਾਂ 'ਚ ਪੈਂਦਾ, ਤੇ ਕਹਿੰਦੇ ਵੀ ਆਏ ਵੀ ਇਹ ਹਲਕੇ ਨੇ ਮੈਨੂੰ ਜਿਹੜਾ ਹੈ ਜਿਤਾਇਆ, ਖਰੜ ਨੇ ਮੈਨੂੰ ਜਿਤਾਇਆ। ਤੋ ਪ੍ਰੇਮ ਸਿੰਘ ਚੰਦੂਮਾਜਰਾ ਤੇ ਮੇਨ ਉਹਨਾਂ 'ਚੋਂ ਜਿਹੜੀ ਭੂਮਿਕਾ ਕਾਫੀ ਨਜ਼ਰ ਆਈ ਉਹ ਰਵੀਂਦਰ ਸਿੰਘ ਉੱਥੇ ਸੀ, ਜਿਨ੍ਹਾਂ ਨੇ ਆਪਣਾ ਅਕਾਲੀ ਦਲ ਉੱਨੀ ਸੌ ਵੀਹ ਮਰਜ ਕਰਤਾ ਇੱਧਰ ਤੋਂ ਇਹ ਸੀ। ਔਰ ਅੱਜ ਕੱਲ੍ਹ ਕਾਫੀ ਐਕਟਿਵ ਹੋਏ ਨੇ ਜਿਹੜੇ ਮਿਸਲ ਸਤਲੁਜ ਵਾਲੇ ਅਜੇਪਾਲ ਸਿੰਘ ਬਰਾੜ, ਇਹ ਸਾਰੇ ਉੱਥੇ ਦੇਖਣ ਨੂੰ ਮਿਲੇ। ਤੇ ਮੈਂ ਹੁਣ ਜਿਹੜੀ ਮੇਨ ਆਪਣੀ ਰੱਖਣਾ ਹੈ ਇਸ ਵੀਡੀਓ ਦੇ ਵਿੱਚ ਗੱਲ, ਉਹ ਗਿਆਨੀ ਹਰਪ੍ਰੀਤ ਸਿੰਘ ਦੀ ਰੱਖਣੀ ਹੈ। ਸ਼ੁਰੂ 'ਚ ਵੀ ਮੈਂ ਦੱਸਦਾ ਸੀ ਕਿ ਉੱਥੇ ਇਉਂ ਲੱਗ ਰਿਹਾ ਸੀ ਕਿ ਇਹ ਸਾਰਾ ਜਿਹੜਾ, ਹਾਲਾਂਕਿ ਪ੍ਰੇਮ ਸਿੰਘ ਚੰਦੂਮਾਜਰਾ ਦੀ ਜੇ ਗੱਲ ਮੰਨੀਏ, ਉੱਥੇ ਜਿਹੜੀ ਪੰਜ ਮੈਂਬਰੀ, ਉੱਥੇ ਜਿਹੜਾ ਪ੍ਰਬੰਧਕ ਸੀ ਉਹ ਗਿਆਰਾਂ ਮੈਂਬਰ ਸੀ, ਤੇ ਜਿਹੜੇ ਸਟੇਜ 'ਤੇ ਆਲੇ ਦੁਆਲੇ ਖੜ੍ਹੇ ਸੀ ਉਹਨਾਂ ਨੇ ਜਿਹੜੇ ਸੱਦੇ ਦਿੱਤੇ ਜਾਂ ਸਾਰਾ ਪ੍ਰਬੰਧ ਕੀਤਾ, ਇਕੱਠ ਕੀਤਾ, ਇਹ ਸਾਰੀ ਗੱਲਬਾਤ ਨਜ਼ਰ ਆ ਰਹੀ ਸੀ। ਇਕੱਲੇ ਇਕੱਲੇ ਦਾ ਨਾਂ ਵੀ ਲਿਆ ਪ੍ਰੇਮ ਸਿੰਘ ਚੰਦੂਮਾਜਰਾ ਜਦੋਂ ਆਪਦਾ ਭਾਸ਼ਣ ਉਹਨਾਂ ਨੇ ਦਿੱਤਾ, ਔਰ ਉਹਨਾਂ ਨੇ ਜਿਹੜੀ ਗੱਲਬਾਤ ਉੱਥੇ ਜਿਸ ਤਰੀਕੇ ਨਾਲ ਨੁਕਤੇ ਰੱਖਣੇ ਸੀ ਜਾਂ ਸੁਧਾਰ ਲਹਿਰ ਵਾਲੇ ਰੱਖਦੇ ਨੇ, ਜਾਂ ਜਿਵੇਂ ਜੋ ਆਪਣੀ ਗੱਲ ਜਿਹੜੀ ਆ ਉਹਨਾਂ ਨੇ ਆਪਣੇ ਆਪ ਦੇ ਬਾਰੇ ਵੀ, ਮੈਂ ਵੀ ਕਈ ਮਸਲੇ ਜਿਹੜੇ ਪੰਜਾਬ ਦੇ ਉਠਾਏ, ਉਹ ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਆਪਦੀ ਰੱਖੀ। ਤੋ ਮੈਂ ਤੁਹਾਨੂੰ ਦੱਸਿਆ ਵੀ ਮੈਂ ਜ਼ਿਆਦਾ ਗੱਲ ਅੱਜ ਗੱਲ ਗਿਆਨੀ ਹਰਪ੍ਰੀਤ ਸਿੰਘ ਦੀ ਕਰਨੀ ਹੈ ਜਾਂ ਫਿਰ ਇਹ ਦੋਨੇ ਜਿਹੜੇ ਮੈਂਬਰ ਨੇ ਇਕਬਾਲ ਸਿੰਘ ਝੁੰਦਾ ਜਾਂ ਮਨਪ੍ਰੀਤ ਇਆਲੀ ਦੀ। ਖੈਰ ਇਹ ਗੱਲ ਜ਼ਰੂਰ ਮੈਂ ਤੁਹਾਨੂੰ ਦੱਸ ਰਿਹਾ ਕਿ ਜਦੋਂ ਇਹ ਬੋਲ ਰਹੇ ਸੀ ਨਾ ਜਿਹੜਾ ਪ੍ਰੇਮ ਸਿੰਘ ਚੰਦੂਮਾਜਰਾ, ਜਦੋਂ ਐਂਟਰੀ ਹੁੰਦੀ ਹੈ ਉਹ ਬਿਲਕੁਲ ਇਸ ਤਰ੍ਹਾਂ ਸੀ ਜਿਵੇਂ ਕਿ ਸਭ ਤੋਂ ਵੱਡਾ ਲੀਡਰ ਆ ਗਿਆ ਹੁੰਦਾ ਹੈ ਪੰਡਾਲ ਦੇ ਵਿੱਚ। ਜਦੋਂ ਗਿਆਨੀ ਹਰਪ੍ਰੀਤ ਸਿੰਘ ਆਉਂਦੇ ਨੇ ਤੇ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਰੁਕਣਾ ਪਿਆ ਜਾਂ ਰੋਕ ਦਿੱਤਾ ਗਿਆ, ਇਹ ਵੱਖਰੀ ਗੱਲ ਹੈ। ਖੈਰ ਹੁਣ ਆ ਜਾਓ ਜਿਹੜੀ ਗੱਲ ਇੱਥੇ ਗਿਆਨੀ ਹਰਪ੍ਰੀਤ ਸਿੰਘ ਦੀ, ਉਹਨੇ ਐਡੀ ਗੱਲ ਜਿਹੜਾ ਮੈਂ ਇੰਨਾ ਜ਼ੋਰ ਦੇ ਰਿਹਾ, ਉਹਨਾਂ ਨੇ ਐਸੀ ਗੱਲ ਕਹੀ ਕੀ। ਦੇਖੋ ਮੈਨੂੰ ਇਉਂ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਕਾਫੀ ਹੋਮਵਰਕ ਕਰਦਾ। ਇੱਕ ਤਾਂ ਵੈਸੇ ਚਲੋ ਪੜ੍ਹਿਆ ਲਿਖਿਆ, ਮੇਰੀ ਤਾਂ ਯੂਨੀਵਰਸਿਟੀ ਚੋਂ ਮੇਰਾ ਮਿੱਤਰ ਜਿਹਦੇ ਜਿਹੜੇ ਉਹਨਾਂ ਦੇ ਗਾਈਡ ਨੇ ਹਬੀਬ ਸਾਹਿਬ, ਡਾਕਟਰ ਹਬੀਬ ਦੇ ਅੰਡਰ ਉਹਨਾਂ ਨੇ ਪੀ ਐਚ ਡੀ ਰਜਿਸਟ੍ਰੇਸ਼ਨ ਕਰਾਈ ਸੀ ਤੇ ਮਿਲਦੇ ਵੀ ਰਹੇ ਨੇ। ਤੋ ਗਿਆਨੀ ਹਰਪ੍ਰੀਤ ਸਿੰਘ ਅੱਜ ਕੱਲ੍ਹ ਪੂਰੀ ਤਿਆਰੀ ਦੇ ਵਿੱਚ, ਜਾਂ ਇਉਂ ਕਹੀਏ ਕਿ ਜਿਹੜੀ ਇੱਕ ਵਾਰੀ ਗੱਲ ਕੀਤੀ ਸੀ ਕਿ ਜਦੋਂ ਮੈਂ ਬੋਲੂੰ ਗਰਦ ਉਠਾ ਦੂੰ, ਤੇ ਗਰਦ ਹੀ ਉਠਾ ਰਹੇ ਨੇ। ਕੱਲ੍ਹ ਤਾਂ ਸੱਚੀ ਹੀ ਗਰਦ ਉਠਾਈ ਸੀ। ਕੱਲ੍ਹ ਤਾਂ ਜਿਸ ਤਰੀਕੇ ਨਾਲ ਬਾਦਲਾਂ ਤੇ ਬਰਸੇ ਨੇ ਉਹ, ਉਹ ਪਹਿਲਾਂ ਮੈਂ ਨਹੀਂ ਸੁਣਿਆ ਸੀ ਇੰਨਾ ਤਿੱਖੇ ਸ਼ਬਦਾਂ ਦੇ ਵਿੱਚ। ਤੇ ਕੱਲ੍ਹ ਕੀ ਕਿਹਾ ਖਾਸ, ਕਹਿੰਦੇ ਜੀ ਆਹ ਹੁਣ ਸੁਖਬੀਰ ਸਿੰਘ ਬਾਦਲ ਕਹਿੰਦਾ, ਇੱਕ ਤਾਂ ਉਹਨਾਂ ਨੂੰ ਜਦੋਂ ਭਗੌੜਾ ਦਲ ਕਹਿੰਦੇ ਨੇ, ਇਹ ਇਹ ਜਿਹੜੀ ਭਰਤੀ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਹੈ, ਉਹ ਭਗੌੜਾ ਦਲ ਹੈ। ਇਹ ਭਗੌੜੇ ਦਲ ਵਾਲੇ ਤੇ ਬਾਦਲ ਕਹਿੰਦੇ ਕਹਿੰਦੇ ਨੇ ਕਿ ਸਾਨੂੰ ਤੁਸੀਂ ਲਿਆਓ ਤੇ ਅਸੀਂ ਪੰਜਾਬ ਨੂੰ ਟੌਪ ਤੇ ਲੈ ਜਾਣਾ।
ਉਹ ਕਹਿੰਦੇ ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਬਾਦਲ ਪਰਿਵਾਰ ਹੀ ਟੌਪ ਤੇ ਗਿਆ ਤੇ ਪੰਜਾਬ ਤਾਂ ਕਿਤੇ ਵੀ ਨਹੀਂ ਨਜ਼ਰ ਆਇਆ। ਤੁਸੀਂ ਆਪਦਾ ਨਿੱਜੀ ਸਾਰਾ ਕੰਮ ਜਿਹੜਾ ਕੀਤਾ, ਜਾਣੀ ਉਹਨਾਂ ਦੇ ਸ਼ਬਦ ਤਿੱਖੇ ਸੀ, ਮੈਂ ਤੁਹਾਨੂੰ ਥੋੜ੍ਹਾ ਸਪੈਸੀਫਿਕੇਸ਼ਨ ਪਹਿਲਾਂ ਦੱਸ ਰਿਹਾ ਕਿ ਤੁਸੀਂ ਤਾਂ ਪਰਿਵਾਰ ਨੂੰ ਪਾਲਿਆ, ਤੁਸੀਂ ਪੰਜਾਬ ਦਾ ਕੀ ਕੀਤਾ। ਮਤਲਬ ਇਹਦਾ ਇਹ ਉਹਨਾਂ ਨੇ ਇੱਕ ਤਾਂ ਇਹ ਵੱਡਾ ਇਲਜ਼ਾਮ ਲਾਇਆ ਕਿ ਕੁਛ ਨਹੀਂ ਇਹ ਪੰਜਾਬ ਦਾ, ਇਹਨਾਂ ਨੇ ਕੁਛ ਨਹੀਂ ਕੀਤਾ, ਇਹ ਸਿਰਫ ਤੇ ਸਿਰਫ ਆਪਣੇ ਰਹੇ। ਦੂਜਾ ਉਹਨਾਂ ਨੇ ਜਵਾਬ ਦਿੱਤਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਤੇ ਵੀ ਇਲਜ਼ਾਮ ਲੱਗਦਾ, ਜਿਹੜਾ ਇਲਜ਼ਾਮ ਉਹ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ ਪੰਜ ਮੈਂਬਰੀ ਕਮੇਟੀ ਤੇ ਤਾਂ ਸ਼ਾਇਦ ਨਾ ਲੱਗੇ, ਲੇਕਿਨ ਸੁਧਾਰ ਲਹਿਰ ਤੇ ਲੱਗਦਾ ਜੀ ਇਹ ਸਾਰਾ ਕੁਛ ਭਾਰਤੀ ਜਨਤਾ ਪਾਰਟੀ ਕਰਵਾ ਰਹੀ ਹੈ। ਉਹ ਕਹਿੰਦੇ ਭਾਰਤੀ ਜਨਤਾ ਭਾਜਪਾ ਦੇ ਪਾਸ ਕਰੀ ਜਾਂਦੇ ਨੇ ਗੱਲ। ਕਹਿੰਦੇ ਮੈਂ ਇੱਕ ਗੱਲ ਕਹਿਣਾ ਵੀ ਤੁਸੀਂ ਭਾਜਪਾ ਦੇ ਖਿਲਾਫ ਬੋਲੋ, ਜੇ ਤੁਸੀਂ ਦਸ ਪਰਸੈਂਟ ਬੋਲੋਗੇ ਨਾ ਅਸੀਂ ਸੌ ਪਰਸੈਂਟ ਬੋਲਾਂਗੇ, ਜੇ ਤੁਸੀਂ ਵੀਹ ਪਰਸੈਂਟ ਬੋਲੋਗੇ ਅਸੀਂ ਦੋ ਸੌ ਪਰਸੈਂਟ ਉਹਨਾਂ ਦੇ ਖਿਲਾਫ ਬੋਲਾਂਗੇ। ਇਹ ਵੀ ਬੋਲੀ ਜਾਂਦੇ ਹੋ, ਮਿਲੇ ਤੁਸੀਂ ਹੋਏ ਹੋ ਭਾਜਪਾ ਨਾਲ, ਨੌ ਮਾਸ ਦਾ ਰਿਸ਼ਤਾ ਤੁਹਾਡਾ ਰਿਹਾ ਪੰਜਾਬ ਭਾਜਪਾ ਨਾਲ, ਹਾਲੇ ਵੀ ਸਾਂਝ ਤੁਹਾਡੀ ਭਾਜਪਾ ਨਾਲ ਹੈ ਤੇ ਤੁਸੀਂ ਸਾਨੂੰ ਕਹੀ ਜਾਂਦੇ ਹੋ। ਇੱਕ ਤਾਂ ਇਹ ਉਹਨਾਂ ਨੇ ਬਿਲਕੁਲ ਨਕਾਰਿਆ ਕਿ ਇਹੀ ਹੈ ਭਾਜਪਾ ਦੇ ਬੰਦੇ। ਫਿਰ ਇੱਕ ਐਗਜ਼ਾਮਪਲ ਦਿੱਤੀ, ਉਹ ਦਿੱਤੀ ਇਹਦੀ ਐਸ ਜੀ ਪੀ ਸੀ ਦੀ ਕਿ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਿਉਂ ਨਹੀਂ ਹੋਈ, ਨਾ ਇਲੈਕਸ਼ਨ ਹੋਣ ਦਾ ਫਾਇਦਾ ਕਿਹਨੂੰ ਹੈ। ਇਹ ਤਾਂ ਗੱਲ ਸੱਚੀ ਹੈ ਕਿ ਇਲੈਕਸ਼ਨ ਕਿਉਂ ਨਹੀਂ ਹੁੰਦੀ, ਜਦੋਂ ਇਹਨਾਂ ਦੀ ਸਾਂਝ ਸੀ ਟਾਈਮ ਤੇ ਇਲੈਕਸ਼ਨ ਕਰਵਾ ਲੈਂਦੇ ਤੇ ਫਿਰ ਡਰ ਹੁੰਦਾ ਇਲੈਕਸ਼ਨ ਕਰਵਾ ਕੇ, ਹਾਲ ਦੀ ਘੜੀ ਤਾਂ ਸਾਡੇ ਹੀ ਚੱਲਣਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਸਾਡਾ, ਉਹ ਕੰਟੀਨਿਊ ਰਹੂਗਾ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਬੋਲੋ ਤੁਸੀਂ ਕਰੋ, ਇਲੈਕਸ਼ਨ ਕਿਉਂ ਨਹੀਂ ਕਰਵਾਉਂਦੇ, ਕਿਉਂਕਿ ਫਾਇਦਾ ਤੁਹਾਨੂੰ ਹੈ। ਯਾਨੀ ਇੱਥੇ ਵੀ ਘੇਰਿਆ, ਪੈਸੇ ਵੱਲੋਂ ਵੀ ਘੇਰਿਆ, ਕਰਪਸ਼ਨ ਵੱਲੋਂ ਜੋ ਕੁਛ ਤੁਸੀਂ ਬਣਾਇਆ, ਤੁਸੀਂ ਜੋ ਕੁਛ ਕੀਤਾ, ਬੇਅਦਬੀਆਂ ਤੋਂ ਲੈ ਕੇ ਕੱਲੀ ਕੱਲੀ ਗੱਲ ਤੇ ਉਹਨਾਂ ਨੇ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਨੂੰ, ਭਗੌੜਾ ਦਲ ਨੂੰ ਉਹਨਾਂ ਨੇ ਜਿਹੜਾ ਹੈ ਘੇਰ ਲਿਆ। ਉਹ ਕਹਿੰਦੇ ਜਿਹੜਾ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਅਸਲ ਦੇ ਵਿੱਚ ਲੋੜ ਤਾਂ ਪੰਜਾਬ ਨੂੰ ਹੈ ਹੁਣ ਪੰਥ ਪ੍ਰਸਤ ਦੀ, ਪੰਜਾਬ ਪ੍ਰਸਤ ਲੋਕਾਂ ਦੀ, ਤੇ ਪੰਥ ਪ੍ਰਸਤ ਤੇ ਪੰਜਾਬ ਪ੍ਰਸਤ ਇਹ ਜ਼ਿੰਮੇਵਾਰੀ ਬਣਦੀ ਹੈ ਜਿਹੜੀ ਭਗਤੀ ਜਿਹੜੀ ਭਰਤੀ ਕਮੇਟੀ ਬਣਾਈ ਹੈ ਅਕਾਲ ਤਖਤ ਸਾਹਿਬ ਨੇ ਉਹਨਾਂ ਦੀ। ਜਿਹੜੀ ਇੱਥੇ ਤੱਕ ਕਿਤੇ ਨਾ ਕਿਤੇ ਮੈਨੂੰ ਇਉਂ ਵੀ ਲੱਗਿਆ ਕਿ ਇੱਕ ਪਾਸੇ ਤਾਂ ਉਹਨਾਂ ਨੇ ਨਿਸ਼ਾਨਾ ਸੁਖਬੀਰ ਸਿੰਘ ਬਾਦਲ ਤਾਂ ਹੈ ਹੀ ਸੀ। ਸੁਖਬੀਰ ਸਿੰਘ ਬਾਦਲ ਤਾਂ ਪੰਥ ਪ੍ਰਸਤ ਦੀ ਗੱਲ, ਕਿੰਨੇ ਕੁ ਪੰਥ ਪ੍ਰਸਤ ਨੇ ਉਹ ਪਤਾ ਹੀ ਹੈ, ਉਹ ਤਾਂ ਪੰਜਾਬੀ ਪਾਰਟੀ ਬਣਾਤੀ ਸੀ ਉਹਨਾਂ ਤੇ, ਇਹ ਤਾਂ ਉਸ ਹਿਸਾਬ ਨਾਲ ਚੱਲ ਰਹੀ ਸੀ। ਦੂਜੀ ਗੱਲ ਜਿਹੜੀ ਵਾਰ-ਵਾਰ ਉੱਠੀ ਉਹ ਇਹ ਸੀ ਵੀ ਬਹੁਤ ਸਾਰੇ ਬੰਦੇ ਜਿਹੜੇ ਸੁਧਾਰ ਲਹਿਰ ਚੋਂ ਨੇ ਉਹ ਭਾਜਪਾ ਨਾਲ ਨੇ, ਇਹ ਵੀ ਅਹਿਸਾਸ ਜਿਹਾ ਤਾਂ ਹੈ ਕਿਤੇ ਇਹਨਾਂ ਤੇ ਨਿਸ਼ਾਨਾ ਉਹਨਾਂ ਤੇ, ਉਹਨੂੰ ਵੀ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਮੈਂ ਤੁਹਾਨੂੰ ਕਿਹਾ ਸੀ ਨਾ ਸ਼ੁਰੂ ਦੇ ਵਿੱਚ ਕਿ ਇਹ ਜਿਹੜਾ ਮਸਲਾ ਹੈ ਇਹ ਆਉਣ ਵਾਲੇ ਟਾਈਮ 'ਚ ਵੀ ਆਉਣਾ ਹੈ, ਇਹ ਮਸਲਾ ਭਰਤੀ ਕਮੇਟੀ ਦੇ ਸਾਹਮਣੇ ਵੀ ਆਉਣਾ ਹੈ। ਭਰਤੀ ਕਮੇਟੀ ਜਦੋਂ ਭਰਤੀ ਕਰ ਲੈਂਦੀ ਹੈ ਤੇ ਉਹਦੇ 'ਚ ਹੁਣ ਸਹਿਯੋਗ ਤਾਂ ਸੁਧਾਰ ਲਹਿਰ ਵਾਲੇ ਦੇ ਰਹੇ ਨੇ, ਬੋਲ ਵੀ ਰਹੇ ਨੇ, ਇਕੱਠ ਵੀ ਕਰ ਰਹੇ ਨੇ, ਲੇਕਿਨ ਸੁਧਾਰ ਲਹਿਰ ਵਾਲੇ ਬਰੀ ਨਹੀਂ ਕੀਤੇ ਜਾ ਸਕਦੇ। ਉਹਨਾਂ 'ਚ ਤਾਂ ਭਾਰਤੀ ਜਨਤਾ ਪਾਰਟੀ ਤੇ ਜਿਹੜੇ ਨਾਲ ਮਿਲਣ ਦਾ ਇਲਜ਼ਾਮ ਤਾਂ ਉਹਨਾਂ ਕਰਕੇ ਲੱਗਦਾ, ਨਾ ਤਾਂ ਇਕਬਾਲ ਸਿੰਘ ਝੂੰਦਾ ਤੇ ਲੱਗਦਾ, ਬਿਲਕੁਲ ਕਦੇ ਉਹਦਾ ਇਸ ਤਰ੍ਹਾਂ ਦਾ ਸਟੈਂਡ ਨਹੀਂ। ਮਨਪ੍ਰੀਤ ਇਆਲੀ ਤੇ ਤਾਂ ਉੱਕਾ ਹੀ ਨਹੀਂ ਲੱਗਦਾ, ਕਿਉਂਕਿ ਮਨਪ੍ਰੀਤ ਇਆਲੀ ਤਾਂ ਉਹਨੇ ਦਾ ਸਟੈਂਡ ਬਲਕਿ ਕਲੀਅਰ ਇਹਨਾਂ ਨੂੰ ਕਿਹਾ, ਇਹਦੇ ਕਰਕੇ ਤਾਂ ਅਸਲ ਡਿਫਰੈਂਸਸ ਵਧੇ ਵੀ ਜਦੋਂ ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਨਾਤਾ ਤੋੜ ਲਿਆ ਫਿਰ ਰਾਸ਼ਟਰਪਤੀ ਉਹਨਾਂ ਦੇ ਤੇ ਕਿਵੇਂ ਵੋਟ ਪਾ ਦੋਗੇ ਤੁਸੀਂ, ਉਹਨੇ ਵੋਟ ਨਹੀਂ ਪਾਈ ਸੀ। ਸੋ ਨਾ ਮਨਪ੍ਰੀਤ ਇਆਲੀ ਤੇ ਨਾ ਇਹਨਾਂ ਤੇ ਨਾ ਹੀ ਸੰਤਾ ਸਿੰਘ ਉਮੈਦਪੁਰੀ ਤੇ ਗੁਰਪ੍ਰਤਾਪ ਸਿੰਘ ਵਡਾਲਾ ਵੀ ਇਸ ਗੱਲੋਂ ਤਾਂ ਬਰੀ ਹੈ। ਤਾਂ ਫਿਰ ਇਹਨਾਂ ਚੋਂ ਸਰਜੀਤ ਸਿੰਘ ਰੱਖੜਾ, ਉਹਦਾ ਭਰਾ ਦਰਸ਼ਨ ਸਿੰਘ ਰੱਖੜਾ, ਉਹ ਤਾਂ ਨੇੜੇ ਹੈ ਮੋਦੀ ਸਾਹਿਬ ਦੇ, ਔਰ ਬੀਬੀ ਬਾਰੇ ਵੀ ਜਗੀਰ ਕੌਰ ਬਾਰੇ, ਔਰ ਪ੍ਰੇਮ ਸਿੰਘ ਚੰਦੂਮਾਜਰਾ ਤੇ ਇਹ ਤਾਂ ਪਹਿਲਾਂ ਜਦੋਂ ਇਲੈਕਸ਼ਨ ਦੇ ਵੇਲੇ ਤਾਂ ਚਾਹੁੰਦੇ ਸੀ ਵੀ ਉਹਨਾਂ ਨਾਲ ਸਮਝੌਤਾ ਹੋ ਜੇ, ਇਹ ਗੱਲ ਤਾਂ ਰਹੂਗੀ। ਹੁਣ ਇਹ ਸਾਰਾ ਜਿਹੜਾ ਕੱਲ੍ਹ ਨਾ ਜਿਹੜੀ ਮੀਟਿੰਗ ਸੀ, ਨਾਂ ਨਹੀਂ ਲਿਆ ਗਿਆ, ਇਹੋ ਜਿਹੀਆਂ ਗੱਲਾਂ ਜ਼ਰੂਰ ਆਈਆਂ, ਇਹ ਗੱਲ ਸਮਝ ਜਿਹੜੀ ਇਹ ਗੱਲ ਆਈ। ਹਾਲਾਂਕਿ ਜਿਹੜਾ ਇਹਨਾਂ ਨੇ ਤਾਂ ਸੁਧਾਰ ਲਹਿਰ ਵਾਲਿਆਂ ਨੇ ਤਾਂ ਖੈਰ ਜਿਹੜੇ ਆਪਣੇ ਭਰਤੀ ਕਮੇਟੀ ਵਾਲਿਆਂ ਚੋਂ ਜਿਹੜੇ ਦੋ ਜੇ ਮੈਂ ਮੇਜਰ ਬੰਦੇ ਦੀ ਗੱਲ ਕਰਾਂ ਤਾਂ ਉਹ ਤਾਂ ਬਿਲਕੁਲ ਉਹਨਾਂ ਨੇ ਤਾਂ ਆਪਦਾ ਹਿਸਾਬ ਠੀਕ ਰੱਖਿਆ। ਜੇ ਉਹਨਾਂ ਦੀ ਮਤਲਬ ਦੇਖੋ ਇਹ ਕਹਿੰਦੇ ਵੀ ਅਸੀਂ ਤਾਂ ਪੰਜਾਬ ਦੇ ਗੱਲ ਕਰਨੀ ਹੈ, ਪੰਜਾਬ ਦੇ ਮੁੱਦਿਆਂ 'ਤੇ ਗੱਲ ਕਰਨੀ ਹੈ, ਉਹਨਾਂ ਦੀ ਪਹਿਰੇਦਾਰੀ ਕਰਨੀ ਹੈ ਪੰਜਾਬ ਦੇ ਮੁੱਦਿਆਂ ਦੀ, ਉਹਦੇ ਲਈ ਸਾਨੂੰ ਜ਼ਰੂਰਤ ਹੈ ਖੇਤਰੀ ਪਾਰਟੀ ਦੀ। ਅਤੇ ਜਿਹੜੀ ਖੇਤਰੀ ਜ ਪਾਰਟੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਬਣਾ ਰਹੇ ਹਾਂ, ਜਿਹਨੂੰ ਉਹ ਤਾਂ ਕਹਿੰਦੇ ਨੇ ਇਹ ਅਸਲੀ ਅਕਾਲੀ ਦਲ ਹੈ, ਇਹਨੂੰ ਮਜ਼ਬੂਤ ਬਣਾ ਰਹੇ ਹਾਂ ਅਸੀਂ, ਗੱਲ ਹੈ ਵੀ ਠੀਕ। ਅਤੇ ਦੂਜੇ ਪਾਸੇ ਮਨਪ੍ਰੀਤ ਇਆਲੀ, ਉਹਨਾਂ ਨੇ ਤਾਂ ਥੋੜ੍ਹਾ ਜਿਹਾ ਚਾਹੀਦਾ ਵੀ ਹਰ ਇੱਕ ਮਸਲੇ ਨੂੰ ਐਡਰੈਸ ਕਰਨਾ। ਉਹ ਕਹਿੰਦੇ ਆ ਜਿਹੜਾ ਪਾਣੀ ਦੇ ਮਸਲੇ ਤੇ ਇਹ ਜਿਹੜੀ ਸਿਆਸਤ ਹੋ ਰਹੀ ਹੈ ਨਾ, ਆਪਦੀ ਜ਼ਮੀਨ ਲੱਭ ਰਹੇ ਨੇ ਵੀ ਸਿਆਸੀ ਜ਼ਮੀਨ, ਇਹ ਕਹਿੰਦੇ ਸਾਰੀਆਂ ਪਾਰਟੀਆਂ ਇੱਕੋ ਜਿਹੇ ਨੇ। ਅਸਲ ਦੇ ਵਿੱਚ ਇਹਦੇ ਪਿੱਛੇ ਵੀ ਇੱਕ ਗੱਲ ਸੁਣ ਲਓ, ਔਰ ਬਹੁਤ ਵਧੀਆ ਮੌਕੇ ਤੇ ਇਕਬਾਲ ਸਿੰਘ ਝੀਂਦਾ ਨੇ ਇਹ ਗੱਲ ਚੱਕੀ ਹੈ। ਅਸਲ ਦੇ ਵਿੱਚ ਹੁਣ ਅੱਜ ਜਦੋਂ ਵਿਧਾਨ ਸਭਾ ਦਾ ਸੈਸ਼ਨ ਹੈ, ਮੈਂ ਜਿਹੜੀ ਵੀਡੀਓ ਬਣਾ ਰਿਹਾ ਨਾ ਉਦੋਂ ਪਹਿਲਾਂ ਬਣਾ ਰਿਹਾ ਵਿਧਾਨ ਸਭਾ ਦੇ ਸੈਸ਼ਨ ਤੋਂ, ਲੇਕਿਨ ਉਦੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਇੱਕ ਚਿੱਠੀ ਲਿਖੀ, ਉਹਨੂੰ ਜਨਤਕ ਕੀਤਾ, ਪੀਟੀਸੀ ਤੇ ਘੁਮਾਈ, ਪ੍ਰਚਾਰ ਕੀਤਾ, ਕਿਹਾ ਜੀ ਦੇਖੋ ਜੀ ਲਗਾਤਾਰ ਪੰਜਾਬ ਨਾਲ ਬੇਇਨਸਾਫੀ ਹੋ ਰਹੀ ਹੈ, ਤੁਸੀਂ ਮੋਦੀ ਸਾਹਿਬ ਅਸੀਂ ਕੋਈ ਭੀਖ ਥੋੜ੍ਹੀ ਮੰਗਦੇ ਹਾਂ, ਤੁਸੀਂ ਸਾਨੂੰ ਇਨਸਾਫ ਦਿਓ, ਜਿਵੇਂ ਬਾਕੀ ਸੂਬਿਆਂ ਦੇ ਸਿਧਾਂਤ ਦੀ ਗੱਲ ਹੈ, ਇੱਥੇ ਵੀ ਉਹੀ ਸਿਧਾਂਤ ਲਾਗੂ ਕਰਕੇ ਸਾਡੇ ਪਾਣੀਆਂ ਦੀ ਗੱਲ ਕਰੋ। ਸਰ ਪਿਛਲੇ ਕਈ ਦਹਾਕਿਆਂ ਤੋਂ ਸਾਡੇ ਨਾਲ ਤਾਂ ਧੋਖਾ ਹੋ ਰਿਹਾ, ਪੰਜਾਬ ਨਾਲ ਧੋਖਾ ਹੋ ਰਿਹਾ, ਇਹੋ ਜਿਹੀਆਂ ਗੱਲਾਂ ਕੀਤੀਆਂ। ਹੁਣ ਉਹ ਗੱਲ ਤਾਂ ਇਹ ਹੈ ਵੀ ਤੁਸੀਂ ਬੋਲਦੇ ਚੰਗੇ ਨਹੀਂ ਲੱਗਦੇ ਬਾਦਲ ਸਾਹਿਬ, ਕਿਉਂਕਿ ਤੁਸੀਂ ਤਾਂ ਉਹਨਾਂ ਦੇ ਨਾਲ ਰਹੇ ਹੋ। ਉਦੋਂ ਕਿੱਥੇ ਸੀ ਇਹ ਮਸਲੇ ਜਿਹੜੇ ਅੱਜ ਤੁਸੀਂ ਚਿੱਠੀ 'ਚ ਲਿਖੇ ਨੇ? ਕਦੋਂ ਉਠਾਇਆ ਤੁਸੀਂ ਚੰਡੀਗੜ੍ਹ ਦਾ ਮਸਲਾ? ਕਦੋਂ ਉਠਾਇਆ ਤੁਸੀਂ ਬੀਬੀਐਮਬੀ ਦਾ ਮਸਲਾ? ਕਦੋਂ ਤੁਸੀਂ ਮਤਲਬ ਪੰਜਾਬ ਦੇ ਮਸਲਿਆਂ ਦੀ ਗੱਲ ਕੀਤੀ ਹੈ? ਤੇ ਉਹ ਜ਼ਿਆਦਾ ਹੱਲ ਕਰਾਉਂਦੇ। ਇਹੀ ਤਾਂ ਕਹਿੰਦੇ ਹਰਪ੍ਰੀਤ ਸਿੰਘ ਕਹਿੰਦਾ, ਕਹਿੰਦੇ ਵੀ ਚਲੋ ਐਂ ਦੱਸੋ ਤੁਸੀਂ ਪੰਜਾਬ ਦਾ ਕੀ ਕੀਤਾ। ਚਲੋ ਉਹਨਾਂ ਦਾ ਸਵਾਲ ਬਹੁਤ ਵਧੀਆ ਸੀ ਕਿ ਤੁਸੀਂ ਇਹ ਦੱਸੋ ਸਾਨੂੰ ਕਿ ਪੰਜਾਬ ਦਾ ਕੀ ਕੀਤਾ, ਨਹੀਂ ਆਪਦਾ ਤੁਹਾਡਾ ਅਸੀਂ ਦੱਸ ਦਿੰਦੇ ਹਾਂ। ਤਾਂ ਫਿਰ ਸਾਰਿਆਂ ਨੂੰ ਪਤਾ ਉਹ 'ਚ ਚਾਹੇ ਟਰਾਂਸਪੋਰਟ ਹੋਏ, ਚਾਹੇ ਹੋਟਲ ਹੋਣ, ਚਾਹੇ ਸੁੱਖ ਵਿਲਾਸ ਹੋਵੇ, ਚਾਹੇ ਜੋ ਮਰਜ਼ੀ ਹੋਵੇ, ਲੇਕਿਨ ਪੰਜਾਬ ਦਾ ਕੀ ਕੀਤਾ, ਇਹਦਾ ਸਵਾਲ ਤਾਂ ਹਮੇਸ਼ਾ ਰਹੂਗਾ। ਤੇ ਇਹ ਉਵੇਂ ਤਿੱਖੇ ਸੁਰ 'ਚ ਭਾਵੇਂ ਨਹੀਂ, ਪਰ ਇੱਕ ਸਿਆਣੇ ਤਰੀਕੇ ਨਾਲ ਇਕਬਾਲ ਸਿੰਘ ਝੁੰਦਾ ਕਹਿੰਦਾ ਸਾਰੀਆਂ ਪਾਰਟੀਆਂ ਜ਼ਿੰਮੇਵਾਰ ਨੇ, ਤਾਂ ਭਾਈ ਹੈਗੀਆਂ ਨੇ, ਇਹਦੇ 'ਚ ਕੋਈ ਰੌਲਾ ਥੋੜ੍ਹੀ ਹੈ। ਤੇ ਫਿਰ ਉਹਨਾਂ ਨੇ ਜਿਹੜੀ ਆਪਦੀ ਗੱਲ, ਵੈਸੇ ਤਾਂ ਮੈਂ ਸਮਝਦਾ ਕਿ ਇਹ ਗੱਲ ਜਿੱਥੇ ਵੀ ਜਾਂਦੇ ਨੇ ਨਾ ਉਹਨਾਂ ਨੂੰ ਦੁਹਰਾਉਣੀ ਚਾਹੀਦੀ ਹੈ ਕਿ ਜੀ ਦੇਖੋ ਅਸੀਂ ਤਾਂ ਜਿਹੜਾ ਬਿਲਕੁਲ ਪਾਰਦਰਸ਼ੀ ਢੰਗ ਨਾਲ ਚੱਲਾਂਗੇ ਔਰ ਚੱਲ ਰਹੇ ਹਾਂ। ਧਾਰਮਿਕ ਸੰਸਥਾ ਬਾਰੇ ਸਾਡਾ ਇਹ ਖਿਆਲ ਹੈ, ਸਿਆਸੀ ਤੌਰ 'ਤੇ ਅਸੀਂ ਇਹ ਕਰਨੀ ਹੈ, ਤੇ ਸਾਡਾ ਜਿਹੜਾ ਮੰਤਵ ਤਾਂ ਸਾਡਾ ਨਿੱਜੀ ਨਹੀਂ ਕੋਈ ਹੈ, ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਮੰਨ ਰਹੇ ਹਾਂ ਤੇ ਉਹਦੇ ਮੁਤਾਬਕ ਅਸੀਂ ਇਹ ਭਰਤੀ ਕਰ ਰਹੇ ਹਾਂ। ਇੰਨੀ ਗੱਲ ਹੀ ਆਪਣੇ ਆਪ 'ਚ ਬਹੁਤ ਹੈ। ਤੇ ਫਿਰ ਲੋਕਾਂ ਦੇ ਸੰਗਤ ਦੇਖੋ, ਤੇ ਫਿਰ ਤਾਂ ਉਹੀ ਇੱਕ ਵਾਰ ਫਿਰ ਸਾਨੂੰ ਕਹਿਣਾ ਪਊਗਾ, ਤੁਸੀਂ ਭਰਤੀ ਕਰ ਲਓ, ਜਿਹਦਾ ਤਕੜਾ ਹੁੰਗਾਰਾ ਤੁਹਾਨੂੰ ਮਿਲਿਆ, ਤੁਹਾਨੂੰ ਖੁਸ਼ੀ ਦੀ ਗੱਲ ਹੈ, ਬਲਕਿ ਤੁਹਾਡੇ ਲਈ ਮੁਬਾਰਕਬਾਦ ਹੈ ਇਸ ਗੱਲ ਦਾ ਕਿ ਤੁਸੀਂ ਸਹੀ ਟਰੈਕ 'ਤੇ ਜਾ ਰਹੇ ਹੋ। ਤੇ ਬਾਕੀ ਕੀ ਕਰਨਾ, ਕਿਵੇਂ ਹੋਣਾ, ਉਹ ਤਾਂ ਫਿਰ ਉਹ ਸ਼ਾਹ ਮੁਹੰਮਦ ਨੂੰ ਯਾਦ ਕਰ ਲਓ। ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਤੇ ਫਿਰ ਖਾਲਸਾ ਪੰਥ ਸੰਗਤ ਫੈਸਲਾ ਕਰ ਲੇ ਕਿਹਨੇ ਆਉਣਾ, ਕੌਣ ਸਹੀ ਹੈ ਕੌਣ ਗਲਤ ਹੈ, ਉਹ ਕਰੇਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।